ਆਹ ਸੂਟ ਸਵਾ ਤੇ ਲਿਆ ਵਾ ਨਵੇਂ ਜਿਹੇ ਡਿਜ਼ਾਈਨ ਦਾ, ਪਰ ਪਤਾ ਨਹੀਂ ਪਾਇਆ ਸੋਹਣਾ ਵੀ ਲੱਗਣ ਡਿਆ ਕਿ ਨਹੀਂ। ਆਪਣੇ ਆਪ ਨੂੰ ਤੇ ਪਤਾ ਵੀ ਨਹੀਂ ਲੱਗਦਾ। ਪੁੱਛਾਂ ਕਿਹਨੂੰ ਹੁਣ ਮੈਂ? ਪ੍ਰੀਤੀ ਨੂੰ ਪੁੱਛਦੀ ਆ ਕਿ ਮੈਨੂੰ ਆਹ ਸੋਹਣਾ ਵੀ ਲੱਗਣ ਡਿਆ ਪਾਇਆ, ਇਹ ਨਾ ਹੋਵੇ ਮੈਂ ਹੋਰ ਤਰ੍ਹਾਂ ਦੀ ਲੱਗਦੀ ਹੋਵਾਂ।
ਮੰਮਾ, ਕਿੱਥੇ ਚੱਲੇ ਹੋ? ਤਿਆਰ ਹੋਏ ਹੋ ਤੁਸੀਂ? ਸੂਟ ਪਾਇਆ ਕਿੰਨਾ ਸੋਹਣਾ।
ਸੋਹਣਾ ਵਾ? ਕਰਨ, ਮੈਨੂੰ ਸੱਚੀ ਦੱਸੀ, ਸੂਟ ਸੋਹਣਾ ਲੱਗਾ?
ਹਾਂਜੀ, ਸੋਹਣਾ ਲੱਗਣ ਡਿਆ। ਸੋਹਣਾ ਵਾ।
Thank you. ਮੇਰਾ ਪੁੱਤ, ਹੁਣ ਇਦਾਂ ਕਰ, ਟਿਊਸ਼ਨ ਤੇ ਜਾਣਾ ਵਾ ਨਾ, ਤੇ ਜਿੰਨਾ ਚਿਰ ਅਸੀਂ ਘਰ ਨਹੀਂ ਆਉਂਦੇ ਉਨਾ ਚਿਰ ਤੂੰ ਘਰੇ ਨਾ ਆਈ, ਚੰਗਾ? ਆਪਾਂ ਕਿਤੇ ਚੱਲੇ ਆ, ਮੈਂ ਤੇ ਤੇਰੇ ਪਾਪਾ।
ਹਾਂਜੀ ਮੰਮਾ, ਪਰ ਮੇਰੇ ਲਈ ਬਰਗਰ ਲੈ ਕੇ ਆਓਗੇ ਆਂਦਿਆਂ?
ਹਾਂ ਹਾਂ, ਕੋਈ ਨਹੀਂ, ਲੈ ਕੇ ਆਵਾਂਗੇ। ਵੈਸੇ ਤੇ ਇਹ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ, ਪਰ ਚਿਰਾਂ ਬਾਅਦ ਖਾਈਏ ਤੇ ਫਿਰ ਕੋਈ ਗੱਲ ਨਹੀਂ ਆ, ਠੀਕ ਆ?
ਹਾਂ, ਤੇ ਮੈਂ ਅੱਗੇ ਕਦੇ ਵੀ ਨਹੀਂ ਖਾਧੀ, ਹੁਣ ਮੈਨੂੰ ਲੈ ਦਿਓ।
ਚੱਲ ਠੀਕ ਐ, ਐਰਕੀ ਲਿਆ ਦਾਂਗੇ, ਪਰ ਜ਼ਿਆਦਾ ਨਹੀਂ, ਓਕੇ?
ਹਾਂਜੀ।
ਤੇ ਮੇਰੀ ਗੱਲ ਸੁਣ, ਘਰੇ ਨਾ ਆ ਜੀ ਚੰਗਾ, ਅਸੀਂ ਤੈਨੂੰ ਆਪੇ ਲੈ ਕੇ ਆਵਾਂਗੇ ਆਉਂਦਿਆਂ।
ਕਿਉਂ?
ਤੈਨੂੰ ਪਤਾ ਤਾਂ ਹੈਗਾ ਤੇਰੇ ਚਾਚੇ ਦਾ, ਉਹਦੇ ਮੱਥੇ ਨਹੀਂ ਲੱਗਣਾ ਬਿਲਕੁਲ ਵੀ। ਠੀਕ ਆ?
ਹਾਂਜੀ ਮੰਮਾ, ਮੈਂ ਸਮਝ ਗਿਆ ਉਹਨਾਂ ਦੀ, ਜਦੋਂ ਤੁਸੀਂ ਮੈਨੂੰ ਦੱਸੀ ਹੈ ਨਾ ਸੱਚਾਈ ਕਿ ਉਹ ਇੱਦਾਂ ਕਰਦੇ ਆ, ਫਿਰ ਮੈਨੂੰ ਪਤਾ ਲੱਗਿਆ ਹੁਣ।
ਹਾਂ, ਠੀਕ ਆ ਨਾ? ਇਹ ਕਰਕੇ ਤੇ ਤੂੰ ਮੇਰਾ ਪੁੱਤ, ਤੈਨੂੰ ਅਸੀਂ ਹੁਣ ਜਾਂਦਿਆਂ ਛੱਡ ਜਾਂਦੇ ਆ ਤੇ ਆਉਂਦਿਆਂ ਫਿਰ ਤੂੰ ਸਾਡੇ ਨਾਲ ਹੀ ਆਉਣਾ, ਤੂੰ ਇਕੱਲੇ ਨੇ ਨਹੀਂ ਆਉਣਾ, ਚੰਗਾ?
ਹਾਂਜੀ।
ਹੂੰ, ਚੱਲ ਆ ਜਾ, ਆ ਜਾ ਚੱਲੀਏ।
ਚਲੋ।
ਕਰਨ, ਤੂੰ ਮੀਡੀ ਨਹੀਂ ਨਾ ਕਰਾਉਣਾ ਮੇਰੇ ਕੋਲੋਂ, ਤੇ ਤੇਰੇ ਆ ਵਾਲ ਮਗਰੋਂ ਖਿਲਰੇ ਰਹਿੰਦੇ ਆ।
ਅੱਗੇ ਤੋਂ ਕਰਵਾ ਲਿਆ ਕਰੂੰਗਾ।
ਚੱਲ ਚੱਲ ਆ ਜਾ।
ਪਰ ਮੰਮਾ, ਪਾਪਾ ਨਹਾਉਂਦੇ ਆ?
ਕਰਨ, ਹਾਂ, ਉਹਨਾਂ ਨੇ ਛੇਤੀ ਨਹਾ ਲੈਣਾ ਵਾ, 2 ਮਿੰਟ ਬਹਿ ਜਾ ਤੂੰ।
ਪਰ ਨਹੀਂ ਮੰਮਾ, ਮੈਨੂੰ ਦੀਦੀ ਨੇ ਗੁੱਸੇ ਹੋਣਾ, ਕਹਿੰਦੇ ਜ਼ਿਆਦਾ ਲੇਟ ਆਉਣਾ ਵਾ।
ਤੇ ਫੇਰ ਹੁਣ
ਹੁਣ ਮੈਂ ਆਪਣੀ ਯਾਰ ਨੂੰ ਚਲ ਜਾਣਾ ਫਿਰ।
ਚੱਲ ਜਾ ਫਿਰ, ਟਾਈਮ ਨਾਲ ਚੱਲ ਜਾ, ਭੱਜ। ਆ ਜਾਓ, ਆ ਜਾਓ ਕਵਲ, ਛੇਤੀ। ਕੀ ਕਰਨ ਡਈ ਪ੍ਰੀਤ ਇੰਨੀ ਗਰਮੀ 'ਚ ਇੱਥੇ ਬਹਿ ਕੇ?
ਮੈਂ ਕੱਪੜੇ ਜੋੜਨ ਡਈ ਸੀ।
ਤੇ ਬਾਹਰ ਬਹਿ ਕੇ ਜੋੜ ਲਾ।
ਬਾਹਰ ਵੀ ਗਰਮੀ ਬਥੇਰੀ ਆ, ਛਾਂ ਤੇ ਕਿਤੇ ਹੈ ਨਹੀਂ ਆ।
ਮੈਨੂੰ ਇਹ ਦੱਸ ਵੀ ਆਹ ਸੂਟ ਕਿੱਦਾਂ ਦਾ ਲੱਗਾ, ਸਹੀ ਲੱਗਣ ਡਿਆ ਵਾ?
ਸੂਟ ਸੋਹਣਾ ਲੱਗਾ ਆ। ਆਹ ਨਵਾਂ ਬਣਾਇਆ ਹੁਣ?
ਪਹਿਲੀ ਨਵਾਂ ਹੀ ਬਣਾਇਆ, ਪਰ ਇਦਾਂ ਦਾ ਸਵਾਇਆ ਪਹਿਲੀ ਵਾਰੀ ਆ।
ਸੋਹਣਾ ਲੱਗਾ ਵਾ?
ਹੂੰ।
ਹਾਂਜੀ। ਤੇ ਉਹ ਆ ਕਿੰਨੇ ਦਾ ਬਣਿਆ ਆ?
ਸਸਤਾ ਹੀ ਬਣਿਆ, ਇੰਨਾ ਮਹਿੰਗਾ ਨਹੀਂ ਹੈਗਾ, 400-500 ਦਾ ਹੀ ਬਣਿਆ ਵਾ।
ਕਹਿੰਦੇ ਸਸਤਾ ਹੀ ਆ।
ਤੇ ਫੇਰ ਹੋਰ।
ਮੇਰੇ ਤਾਂ ਆਪ ਸੂਟ ਬੜੇ ਭੈੜੇ ਭੈੜੇ ਹੋ ਗਏ ਆ, ਵੇਖੋ।
ਤੇ ਤੂੰ ਵੀ ਬਣਾ ਕੇ ਦੋ ਤਿੰਨ ਵਿੱਕੀ ਨੂੰ ਕਹਿ।
ਹਾਏ, ਮੈਂ ਵਿੱਕੀ ਨੂੰ ਬੜਾ ਕਹਿੰਦੀ ਆ, ਪਰ ਧਿਆਨ ਹੀ ਨਹੀਂ ਦਿੰਦੇ, ਆਪਣੀ ਬਸਤੀ 'ਚ ਹੀ ਰਹਿੰਦੇ ਆ।
ਹੂੰ।
ਹੁਣ ਆਹ ਵੇਖੋ, ਆਹ ਪੱਖੇ ਦਾ ਸੈੱਲ ਖਰਾਬ ਹੋਇਆ, ਕਿੱਦਣ ਦੀ ਰੌਲਾ ਪਾਉਣ ਡਈ ਆ ਕਿ ਪੱਖੇ 'ਚ ਸੈੱਲ ਪਵਾ ਲਓ, ਪੱਖੇ 'ਚ ਸੈੱਲ ਪਵਾ ਲਓ। ਨਾ ਕੀ ਕਰੀਏ, ਮੈਂ ਤਾਂ ਸੱਚੀ ਦੁਖੀ ਬੜੀ ਹੋਈ ਇਹਨਾਂ ਤੋਂ।
ਉਹ ਅਸੀਂ ਚੱਲੇ ਆ ਹਰਚੋਵਾਲ, ਤੇ ਜੇ ਮੰਗਾਉਣਾ ਵਾ ਸੈੱਲ ਤੇ ਲਿਆ ਦੇ ਦੇ ਪੈਸੇ, ਲਿਆ ਦਿੰਨੇ ਆ।
ਪੈਸੇ ਮੇਰੇ ਕੋਲ ਹੁੰਦੇ ਤੇ ਮੈਂ ਤਾਂ ਕਦੋਂ ਦਾ ਭਾਜੀ ਕੋਲ ਸੈੱਲ ਮੰਗਵਾ ਲੈਣਾ ਸੀ। ਮੇਰੇ ਕੋਲ ਤੇ ਜ਼ਹਿਰ ਖਾਣ ਨੂੰ 1 ਰੁਪਈਆ ਨਹੀਂ ਹੈਗਾ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ ਵੀ।
ਹੁਣ ਪ੍ਰੀਤ, ਅਸੀਂ ਵੀ ਇੰਨੇ ਖਰਚੇ ਕਿੱਥੋਂ ਕਰੀ ਜਾਈਏ? ਨਿੱਕੇ ਮੋਟੇ ਤੇ ਚੱਲ ਹੋਇਆ ਕਿਸੇ ਵੇਲੇ ਚਲੋ ਬੰਦਾ ਖਰਚਾ ਕਰ ਦਿੰਦਾ, ਹੁਣ ਇਹਦਾ ਤੇ ਕੰਮ ਹੀ ਹੋ ਗਿਆ ਵਾ, ਇਹਨੇ ਪਤਾ ਨਹੀਂ ਕਦੋਂ ਜ਼ਿੰਮੇਵਾਰੀਆਂ ਸਮਝਣੀਆਂ ਵਾ।
ਤੁਹਾਨੂੰ ਵੀ ਹੁਣ ਕਹਿਣ ਨੂੰ ਨਹੀਂ ਜੀ ਕਰਦਾ, ਤੁਸੀਂ ਚਲੋ ਬਥੇਰਾ ਮੇਰਾ ਸਾਥ ਦਿੰਦੇ ਜੇ, ਪਰ ਹੁਣ ਮੈਨੂੰ ਸ਼ਰਮ ਆਉਂਦੀ ਆ। ਚਲੋ ਕੋਈ ਗੱਲ ਨਹੀਂ, ਵੈਸੇ ਵੀ ਮੈਨੂੰ ਆਦਤ ਜੀ ਬਣ ਗਈ ਆ ਗਰਮੀ ਦੇ ਵਿੱਚ ਰਹਿਣ ਦੀ। ਬਾਕੀ ਸੂਟ ਬੜਾ ਸੋਹਣਾ ਲੱਗਣ ਡਿਆ ਵਾ।
ਤੇ ਤੂੰ ਉਹ ਬਾਹਰਲੇ ਪੱਖੇ ਥੱਲੇ ਬਹਿ ਜਾ ਕਰ ਇੱਧਰ।
ਕੋਈ ਨਹੀਂ, ਕੋਈ ਨਹੀਂ। ਮੈਂ ਬਾਹਰਲੇ ਪੱਖੇ ਅੱਗੇ ਕਿੱਦਾਂ ਬਹਿ ਜਾਂ? ਸ਼ਰਮ ਤੇ ਮੈਨੂੰ ਇੰਨੀ ਆਉਂਦੀ ਆ ਕਿ ਬਿੱਲ ਤੇ ਇਹਨਾਂ ਨੇ ਤਾਰਨਾ ਨਹੀਂ ਹੁੰਦਾ। ਇੰਨਾ ਹੀ ਬੜਾ ਸ਼ੁਕਰ ਆ ਕਿ ਮੈਂ ਫਿਰ ਵੀ ਪਾਣੀ ਵਰਤਦੀ ਹਾਂ, ਤੁਸੀਂ ਕਦੀ ਮੈਨੂੰ ਕਿਸੇ ਗੱਲ ਤੋਂ ਮਨਾ ਨਹੀਂ ਕੀਤਾ ਹੈਗਾ। ਨਹੀਂ ਤੇ ਜਿੱਦਾਂ ਦੇ ਇਹਨਾਂ ਨੇ ਮੇਰੇ ਹਾਲਾਤ ਬਣਾਤੇ ਆ, ਤੇ ਜੇ ਕਿਤੇ ਤੁਸੀਂ ਵੀ ਮੇਰਾ ਸਾਥ ਨਾ ਦਿਓ ਤੇ ਮੇਰਾ ਕੀ ਬਣੇ? ਮੈਂ ਤੇ ਗਲੀਆਂ 'ਚ ਰੁਲ ਜਾਂਗੀ। ਇਹ ਤੇ ਤੁਹਾਡੇ ਸਾਥ ਨਾਲ ਹੀ ਆ ਮਾੜਾ ਮੋਟਾ ਕੰਮ ਚੱਲੀ ਜਾਣ ਡਿਆ ਆ।
ਕਵਲ, ਆ ਜਾਓ, ਦਿਨ ਤੇ ਝਾਲ ਚੱਲਿਆ ਵਾ।
ਬਸ ਬਸ, ਹੋ ਗਿਆ ਰੈਡੀ ਮੈਂ।
ਤੁਸੀਂ ਤੇ ਟਾਈਮ ਹੀ ਬੜਾ ਲਾਉਂਦੇ ਆ। ਉਹੀ ਉਹਦੀ ਗੱਲ ਖਣੋ।
ਕਿਹਦੀ ਗੱਲ ਸੁਣ?
ਉਹ ਗਾਣੇ ਵਾਲੇ ਦੀ, ਜਦੋਂ ਜੱਟ ਰੈਡੀ ਹੁੰਦਾ ਥੋੜਾ ਟਾਈਮ ਲੱਗਦਾ ਹੈ, ਪਰ ਇੰਨਾ ਵੀ ਨਾ ਟਾਈਮ ਲਾਇਆ ਕਰੋ, ਇੰਨੇ ਵੀ ਰੈਡੀ ਨਹੀਂ ਹੋਣਦੇ।
ਟਾਈਮ ਉਹ ਕੁਛ ਨਹੀਂ ਹੋਇਆ, ਇਹ ਕਾਹਦਾ ਰੈਡੀ ਹੋਇਆ?
ਮੇਰੀ ਗੱਲ ਸੁਣੋ।
ਰੈਡੀ ਤਾਂ ਉਦਣ ਹੀ ਹੋਇਆ ਸੀ ਸਿਰਫ ਵਿਆਹ ਵਾਲੇ ਦਿਨ।
ਠੀਕ ਆ, ਮੇਰੀ ਗੱਲ ਸੁਣੋ, ਸੈੱਲ ਕਿੰਨੇ ਕੁ ਦਾ ਹੁੰਦਾ ਪੱਖੇ ਦਾ?
ਪੱਖੇ ਦਾ, ਛੱਤ ਵਾਲੇ ਦਾ?
ਹਾਂ।
ਉਹ ਕੋਈ 60 ਕੁ ਰੁਪਈਆਂ ਦਾ ਜਾਂ ਕੋਈ 100 ਰੁਪਈਏ ਦਾ ਕੋਈ ਚੰਗਾ।
ਠੀਕ ਆ, ਫਿਰ ਇਦਾਂ ਕਰਿਓ, ਇੱਕ ਸੈੱਲ ਲਿਆਉਣਾ ਜੇ ਆਉਂਦੇ ਆਉਂਦਾ, ਉਹ ਪਰਲੇ ਰੂਮ ਵਾਲੇ ਪੱਖੇ ਦਾ।
ਅੱਛਾ, ਸੈੱਲ ਖਰਾਬ ਆ ਦਾ?
ਆਂਦੀ ਪ੍ਰੀਤੀ ਵਿਚਾਰੀ ਕਿ ਸੈੱਲ ਸੜਿਆ ਵਾ ਤੇ ਹੋਰ ਤਰ੍ਹਾਂ ਕਰਨ ਡਈ, ਆਂਦੀ ਮੇਰਾ ਤੁਹਾਨੂੰ ਕਹਿਣ ਨੂੰ ਜੀ ਨਹੀਂ ਕਰਦਾ, ਤੇ ਉਹ ਇਦਾਂ ਹੀ ਬੈਠੀ ਸੀ ਗਰਮੀ 'ਚ ਆਪਣੇ ਕੱਪੜੇ ਜੋੜਨ ਡਈ ਸੀ।
ਹਾਂ।
ਤਰਸ ਵੀ ਫਿਰ ਬੜਾ ਆਉਂਦਾ ਆ, ਤੇ ਮੈਂ ਕਿਹਾ ਚੱਲ ਇੱਕ ਸੈੱਲ ਲਿਆ ਕੇ ਪਾ ਛੱਡਿਓ। ਉਹਨੇ ਤੁਹਾਡੇ ਭਰਾ ਨੇ ਤੇ ਸ਼ਰਮਾਂ ਲਾ ਕੇ ਸਾਰੀਆਂ ਵੇਚ ਕੇ ਘੋਲ ਕੇ ਪੀ ਲਈਆਂ ਵਾ।
ਚਲੋ ਲੈ ਆਉਂਦੇ ਆ, ਕੋਈ ਗੱਲ ਨਹੀਂ।
ਆਹੋ, ਉਹਦੀ ਵੱਲੋਂ ਤੇ ਕੋਈ ਜੀਵੇ ਕੋਈ ਮਰੇ, ਸੁਥਰਾ ਘੋਲ ਘੋਲ ਪਤਾਸੇ ਪੀਵੇ, ਉਹਦਾ ਉਹ ਹਾਲ ਆ।
ਪਰ ਉਦਾਂ
ਉਹ ਆਪਣੇ ਬਸ ਮਜ਼ੇ 'ਚ ਆ।
ਅਕਲ ਆਉਣੀ ਸ਼ੁਰੂ ਹੋਈ ਹੈ ਕਿ ਨਹੀਂ ਹੋਈ ਅਜੇ ਵੀ ਉਦਾਂ?
ਅਕਲ ਉਕਲ ਕੀ ਆਉਣੀ ਆ ਹੁਣ, ਬਸ ਇਹੋ ਕੁਛ ਹੀ ਆ ਜੋ ਅਸੀਂ ਵੇਖਣ ਡਏ ਆ। ਹੁਣ ਅਕਲਾਈ ਦਾ ਕੀ ਕਰਨਾ ਜਦੋਂ ਉਦੋਂ ਨਹੀਂ ਵਰਤੀ।
ਨਹੀਂ, ਉਦੋਂ ਕਿੰਨਾ ਸਮਝਾਇਆ ਸੀ ਇਹਦੇ ਭਰਾ ਭਾਬੀ ਨੇ ਵੀ ਤੇ ਆਪਾਂ ਵੀ।
ਹੁਣ ਅਕਲ ਆ ਵੀ ਜਾਊਗੀ ਨਾ ਤੇ ਰਹਿਣਾ ਤੇ ਇੱਥੇ ਹੀ ਆ ਨਾ।
ਚੱਲ ਕੋਈ ਨਹੀਂ, ਲੈ ਆਉਂਦੇ। ਗੇਟ ਖੋਲ।
ਜਿਹੜੇ ਵੀ ਰਿਸ਼ਤੇਦਾਰ ਨੂੰ ਫੋਨ ਲਾਉਂਦੀ ਹਾਂ, ਜਦੋਂ ਮੈਂ ਕਹਿੰਦੀ ਹਾਂ ਕਿ ਮੈਂ ਪ੍ਰੀਤ ਬੋਲਦੀ ਹਾਂ, ਨਾਲ ਹੀ ਫੋਨ ਕੱਟ ਦਿੰਦੇ ਆ ਅਤੇ ਬਾਅਦ 'ਚੋਂ ਨੰਬਰ ਬਲੋਕ ਲਿਸਟ 'ਚ ਪਾ ਦਿੰਦੇ ਆ। ਕੋਈ ਮੇਰੇ ਨਾਲ ਗੱਲ ਕਰਕੇ ਨਹੀਂ ਰਾਜੀ ਹੈਗਾ। ਮੈਂ ਕਿਹਦੇ ਨਾਲ ਗੱਲ ਕਰਾਂ, ਕਿਹਨੂੰ ਕਵਾਂ? ਕਿਸੇ ਨਾ ਕਿਸੇ ਤਰੀਕੇ ਮੰਮੀ ਨਾਲ ਗੱਲ ਹੋ ਜੇ ਅਤੇ ਉਹਨੂੰ ਮੈਂ ਦੱਸਾਂ ਕਿ ਮੈਂ ਇੱਥੇ ਬੜੀ ਤੰਗ ਹਾਂ। ਜੇ ਉਦੋਂ ਗੱਲ ਹੋਈ ਹੋਈ ਸੀ, ਉਦੋਂ ਮੈਂ ਮੰਮੀ ਨਾਲ ਕੋਈ ਇਹੋ ਜਿਹੀ ਗੱਲ ਕੀਤੀ ਨਹੀਂ। ਸਮਝ ਨਹੀਂ ਆਉਂਦੀ ਹੈਗੀ। ਹੁਣ ਤਾਂ ਸਗੋਂ ਘਰ ਵੀ ਕੋਈ ਨਹੀਂ ਹੈਗਾ ਅਤੇ ਮੈਂ ਚੱਲ ਜਾਂਦੀ ਕਿਤੇ ਨਾ ਕਿਤੇ, ਪਰ ਗੱਲ ਕਰਾਂ ਕਿਹਦੇ ਨਾਲ? ਦਿਮਾਗ 'ਚ ਕਿਸੇ ਦਾ ਆਉਂਦਾ ਹੀ ਨਹੀਂ ਖਿਆਲ। ਜਿਹੜਾ ਮਾੜਾ ਮੋਟਾ ਫੋਨ ਸੀ, ਉਹ ਵੀ ਇਹਨੇ ਪਤਾ ਨਹੀਂ ਕਿੱਥੇ ਵੇਚ ਵਾਚ ਦਿੱਤਾ ਆ ਕਿ ਮਾੜੀ ਮੋਟੀ ਗੱਲ ਕਰ ਲੈਂਦੀ ਸੀ। ਹਾਏ ਰੱਬਾ, ਕਿਉਂ ਮੇਰੀ ਮੱਤ 'ਤੇ ਪਰਦਾ ਪੈ ਗਿਆ? ਕਿਉਂ ਨਹੀਂ ਮੈਨੂੰ ਸਮਝ ਲੱਗੀ ਕਿ ਮੈਂ ਕਿਹੜਾ ਕੰਮ ਕਰਨ ਲੱਗੀ ਹਾਂ? ਮੈਂ ਬੜੀ ਦੁਖੀ ਹਾਂ, ਮੇਰੀ ਕੋਈ ਬਾਤ ਵੀ ਨਹੀਂ ਪੁੱਛਦਾ। ਕਿਹਦੇ ਨਾਲ ਗੱਲ ਕਰਾਂ? ਆਹ ਕੋਈ ਜ਼ਿੰਦਗੀ ਆ? ਉੱਥੇ ਕੱਪੜੇ, ਉੱਥੇ ਹੀ ਭਾਂਡੇ, ਨਾ ਕੋਈ ਅਲਮਾਰੀ। ਤਿੰਨ ਕੁ ਸੂਟ ਅੜੇ ਆ ਬਸ, ਉਹੀਓ ਪਾ ਲੈਂਦੀ ਹਾਂ, ਉਹੀਓ ਧੋ ਲੈਂਦੀ ਹਾਂ। ਆਹ ਸੰਨ 47 ਦੀਆਂ ਚੁੰਨੀਆਂ ਮੰਮੀ ਨੇ ਪਤਾ ਨਹੀਂ ਕਿੱਥੋਂ ਕੱਢ ਕੇ ਦੇ ਦਿੱਤੀਆਂ ਵਾ। ਮੰਮੀ ਨੂੰ ਵੀ ਪਤਾ ਆ ਨਾ ਕਿ ਇਹਨੇ ਏਡੀ ਵੱਡੀ ਗਲਤੀ ਕੀਤੀ, ਆਪੇ ਭੁਗਤੇ। ਕੰਮ ਕਰਨ ਨੂੰ ਵੀ ਤਾਂ ਹੀ ਜੀਅ ਕਰਦਾ ਆ ਜੇ ਮਨ ਖੁਸ਼ ਹੋਵੇ। ਇੱਥੇ ਤਾਂ ਬਸ ਆਹੀ ਓ ਲੜਾਈ ਝਗੜਾ ਅਤੇ ਜਾਂ ਸਿਰਫ ਦਾਲਾਂ ਖਾਈ ਜਾਓ, ਫੱਕੇ ਮਾਰੀ ਜਾਓ, ਬਸ ਇੱਦਾਂ ਹੀ। ਉੱਦਾਂ ਤਾਂ ਮੇਰੀ ਇੱਕ ਸਹੇਲੀ ਅਮਨ ਵੀ ਆ, ਉਹਦੇ ਨਾਲ ਨਾ ਗੱਲ ਕਰਾਂ, ਕੀ ਪਤਾ ਉਹ ਮੰਮੀ ਨਾਲ ਗੱਲ ਕਰਾ ਦੇ। ਪਰ ਪੰਗਾ ਖਾਨਾ, ਮੇਰੇ ਕੋਲ ਤਾਂ ਨੰਬਰ ਵੀ ਹੈ ਨਹੀਂ ਉਹਦਾ, ਕਿੱਦਾਂ ਉਹਦੇ ਨਾਲ ਗੱਲ ਕਰਾਂ?
ਇੱਦਾਂ ਕਰਾਂ, ਵਿੱਕੀ ਨੇ ਤੇ ਅਜੇ ਆਉਣਾ ਹੀ ਲੇਟ ਹੀ ਆ, ਮੈਨੂੰ ਪਤਾ ਵਾ। ਮੈਂ ਨਾ ਜਾਵਾਂ, ਉਹਦੇ ਘਰ ਹੀ ਚੱਲ ਜਾਂਦੀ ਆ। ਉਹਦੇ ਘਰ ਜਾ ਕੇ ਸਾਰੀ ਗੱਲਬਾਤ ਦੱਸਦੀ ਆ ਉਹਨੂੰ, ਉਹਨੇ ਮੇਰੀ ਹੈਲਪ ਕਰ ਦੇਣੀ ਆ। ਉਹ 'ਤੇ ਮੈਨੂੰ ਆਸ ਵੀ ਆ। ਮੰਮੀ, ਲੱਗਦਾ ਮੰਮੀ ਅਜੇ ਹਵੇਲੀਓਂ ਹੀ ਨਹੀਂ ਆਈ। ਮੰਮੀ, ਮੈਂ ਨਾ ਮਾੜੇ ਜਿਹੇ ਅੱਡੇ ਨੂੰ ਚੱਲੀ ਆ,
ਹੈ ਨੀ, ਤੂੰ ਅੱਡੇ ਨੂੰ ਕੀ ਕਰਨ ਚੱਲੀ ਆ?
ਮੈਨੂੰ ਕੰਮ ਆ।
ਕਿਹੜਾ ਕੰਮ ਵਾ, ਮੈਨੂੰ ਵੀ ਦੱਸ ਦੇ, ਕੰਮ ਦਾ ਨਾਂ ਹੈ ਨੀਗਾ।
ਮੈਂ ਕੋਈ ਕੰਮ ਲੱਭਣ ਚੱਲੀ ਆ, ਮੈਂ ਕੰਮ ਕਰਿਆ ਕਰਨਾ ਵਾ।
ਤੂੰ ਕਿਹੜਾ ਕੰਮ ਲੱਭਣਾ ਤੇ ਕਿਹੜਾ ਤੂੰ ਕਰਨਾ? ਉਹ ਮੁੰਡਾ ਕਰਨ ਜੀ ਡਿਆ ਕੰਮ।
ਆਹੋ, ਮੁੰਡੇ ਨੇ ਤੇ ਬੜਾ ਕੰਮ ਕੀਤਾ ਵਾ, ਬੜੀਆਂ ਰੀਝਾਂ ਪੂਰੀਆਂ ਕਰ ਦਿੱਤੀਆਂ ਵਾ। ਗਰਮੀ 'ਚ ਮੈਂ ਮਰ ਚੱਲੀ ਆ ਪੱਖੇ ਖੁਣੋਂ। ਕਿਤੇ ਉਹਦੇ ਤੇ ਇਹ ਨਹੀਂ ਕਿ 10-20 ਰੁਪਈਆ ਦਾ ਕਿਤੇ ਮੈਂ ਉਹਦੇ ਵਿੱਚ ਸੈੱਲ ਹੀ ਪਾ ਦਾਂ। ਮੈਂ ਕੋਈ ਕੰਮ ਲੱਭਣਾ ਵਾ ਤੇ ਮੈਂ ਮਾੜੀ ਮੋਟੀ ਆਪਣੀ ਤਨਖਾਹ ਰੱਖਿਆ ਕਰਨੀ ਆਪਣੇ ਕੋਲ, ਆਪਣੀਆਂ ਰੀਝਾਂ ਚਾਅ ਤੇ ਪੂਰੀਆਂ ਕਰਾਂ। ਰੀਝਾਂ ਚਾਅ ਛੱਡ, ਲੂਣ ਮਸਾਲਾ ਹਲਦੀ ਤੇ ਪੂਰਾ ਹੋ ਜੇ।
ਅੱਛਾ, ਹੁਣ ਤੂੰ ਲੂਣ ਮਸਾਲੇ ਜਿਹੜੇ ਉਹ ਪੂਰੇ ਕਰਨੇ ਆ, ਹੈਂ?
ਹੋਰ ਕੀ,
ਚੁੱਪ ਕਰਕੇ ਤੇ ਬਹਿ ਜਾ ਰਮਾਨ ਨਾਲ ਘਰ, ਤੂੰ ਨੀ ਗਾ ਜਾਣਾ ਕਿਤੇ ਵੀ।
ਮੈਨੂੰ ਵੀ ਢਿੱਡ ਲੱਗਾ ਆ, ਠੀਕ ਆ ਨਾ? ਮੇਰੇ ਕੋਲ ਰੋਜ਼ ਦਿਹਾੜੀਆਂ ਦਾਲਾਂ ਤੇ ਲੂਣ ਨਹੀਂ ਖਾਧਾ ਜਾਂਦਾ ਹੈਗਾ।
ਤੇ ਤੈਨੂੰ ਕਿਹੜੀ ਰੋਟੀ ਨੀ, ਕੀ ਤੂੰ ਲੂਣ ਲੂਣ ਲਾਇਆ ਵਾ? ਦੋ ਟਾਈਮ ਦੀ ਰੋਟੀ ਮਿਲਦੀ ਆ ਨਾ, ਢਿੱਡ ਭਰ ਕੇ ਖਾਨੀ ਆ ਤੇ ਖਾ ਕੇ ਸੌਂਨੀ ਆ ਰਾਤ ਨੂੰ, ਭੁੱਖੀ ਤੇ ਨਹੀਂ ਰਹਿੰਦੀ।
ਉਹ ਬੱਸ ਕਰੋ, ਮੈਂ ਤੁਹਾਡੇ ਨਾਲ ਜਿੱਦਣਾ ਨਹੀਂ ਚਾਹੁੰਦੀ। ਮੈਨੂੰ 100 ਰੁਪਈਆ ਦਿਓ, ਨਾਲੇ ਘਰ ਚੱਲ ਜਿਓ, ਦੀਦੀ ਹੁਣੀ ਘਰ ਨਹੀਂ ਹੈਗੇ,
ਨੀ ਕਿੱਥੇ ਗਏ ਆ ਉਹ?
ਉਹ ਸ਼ਹਿਰ ਗਏ ਆ।
ਤੇ ਫੇਰ ਤੂੰ ਉਹਨਾਂ ਦੇ ਨਾਲ ਹੀ ਉੱਡ ਜਾਂਦੀ ਓ, ਹੁਣ ਮਗਰੋਂ ਜੀ ਚੱਲੀ ਆ ਕੱਲੀ।
ਤੇ ਮੈਂ ਆਪਣੇ ਕੰਮ ਜਾਣਾ, ਮੈਂ ਹਰਚੋਵਾਲ ਜਾਣਾ ਆ, ਮੈਨੂੰ ਹਰਚੋਵਾਲ ਕੰਮ ਆ, ਮੈਂ ਕਿੱਦਾਂ ਸ਼ਹਿਰ ਚੱਲ ਜਾਂਦੀ ਉਹਨਾਂ ਦੇ ਨਾਲ?
ਤੇ ਉਹਨਾਂ ਨੂੰ ਕਹਿ ਦਿੰਦੀ ਉਹ ਤੈਨੂੰ ਉੱਥੇ ਹਰਚੋਵਾਲ ਤਾਰ ਆਉਂਦੇ।
ਮੰਮੀ, ਉਹ ਬੱਸ ਕਰੋ, ਅੱਗੇ ਤੇ ਅੱਧਿਓਂ ਵੱਧ ਕੰਮ ਸਾਰੇ ਘਰ ਦੇ ਉਹੀਓ ਕਰਦੇ ਆ, ਜੋ ਆਟਾ ਭਿਉਣਾ ਤੇ ਜੋ ਸਮਾਨ ਲਿਆ ਕੇ ਦੇਣਾ। ਤੇ ਮੈਂ ਨਹੀਂ ਚਾਹੁੰਦੀ ਕਿ ਹਰ ਇੱਕ ਕੰਮ ਦਾ ਬੋਝ ਮੈਂ ਉਹਨਾਂ ਦੇ ਸਿਰ ਤੇ ਪਾਵਾਂ। ਤੁਹਾਡਾ ਮੁੰਡਾ ਤੇ ਕੱਖ ਕਰਦਾ ਨਹੀਂ ਹੈਗਾ।
ਅੱਛਾ, ਹੁਣ ਤੂੰ ਸਿਆਣੀ ਲੱਗੀ ਆ ਬਣਨ, ਆਪਣੇ ਸਿਰ ਤੇ ਬੋਝ ਲੱਗੀ ਆ ਪਾਉਣ।
ਆਹੋ, ਦੋ ਮੈਨੂੰ 100-200 ਰੁਪਇਆ ਦੇਣਾ ਤਾਂ ਠੀਕ ਹੈ, ਨਹੀਂ ਦੇਣਾ ਤੇ ਕੋਈ ਗੱਲ ਨਹੀਂ, ਮੈਂ ਤੁਰ ਕੇ ਚੱਲ ਜੂੰਗੀ।
ਨੀ ਤੁਰ ਕੇ ਤੂੰ ਕਿਉਂ ਜਾਣਾ ਵਾ? ਵਿੱਕੀ ਆਉਂਦਾ ਵਾ ਨਾ, ਉਹਦੇ ਨਾਲ ਸਲਾਹ ਕਰ ਤੇ ਦੋਵੇਂ ਜੀ ਜਾਇਓ।
ਆਹੋ, ਉਹਨਾਂ ਨੇ ਤੇ ਝੱਟ ਹੀ ਤੁਰ ਪੈਣਾ ਵਾ।
ਨੀ ਅੱਗੇ ਤੈਨੂੰ ਕਦੀ ਨੀ ਉਹ ਕਿਤੇ ਲੈ ਕੇ ਗਿਆ ਭਲਾ?
ਆਹੋ, ਬਹੁਤ ਅੱਗੇ ਮੈਨੂੰ ਛਾਲਾਂ ਮਾਈ ਬਾਗ ਖੜਦਾ ਨਾ ਘੁਮਾਉਣ ਲਈ, ਉਹ ਸਿਰਫ ਗੱਲਾਂ ਵਾਲਾ ਹੀ ਆ। ਦੇਣੇ ਤੇ ਦੇ ਦਿਓ ਪੈਸੇ, ਤੁਸੀਂ ਵੀ ਮੇਰੇ ਨਾਲ ਲੜਾਈ ਕਰੀ ਜਾਂਦੇ ਜੇ।
ਚੱਲ 100 ਰੁਪਈਆ ਮਾਰਾਂ ਤੇਰੇ ਮੱਥੇ, ਸਹਿਲਾ ਬਾ ਘੁੰਮਦੀ ਫਿਰਦੀ ਆ ਮਾਂ ਕੇ ਜੇ ਸ਼ੁਕਰ ਨਹੀਂ ਕਰਦੀ ਰੱਬ ਦਾ।
ਲੈ ਫੜ, ਟਾਈਮ ਨਾਲ ਆ ਜੀ ਘਰ, ਹੋਰ ਨਾ ਕਿ ਪਾਸੇ ਨੂੰ ਉੱਜੜ ਜੀ।
ਮੰਮੀ, ਆਹ ਕਿੱਦਾਂ ਦੀ ਗੱਲ ਕਰਨ ਡੇ ਆ ਤੁਸੀਂ?
ਤੇ ਗੱਲ ਮੈਂ ਮਾੜੀ ਤੇ ਨਹੀਂ ਕਰਨ ਡਈ ਵੀ ਜੇ ਤੂੰ ਅੱਗੇ ਆ ਸਕਦੀ ਆ ਭੱਜ ਕੇ ਤੇ ਹੋਰ ਵੀ ਕਿਸੇ ਨਾਲ ਜਾ ਸਕਦੀ ਆ। ਆਹ ਕਿਉਂ ਸੁੱਟ ਦਿੱਤਾ ਈ? ਸੱਚੀ ਗੱਲ ਆਖੀ ਆ ਤੇ ਤੈਨੂੰ ਮਿਰਚਾਂ ਲੱਗ ਗਈਆਂ ਵਾ। ਗਲਾਸ ਤੇ ਐ ਸੁੱਟਿਆ ਜਿੱਦਾਂ ਨਾ ਫਰੀ ਦਾ ਆਇਆ ਹੁੰਦਾ ਆ। ਏਦਾਂ ਹੀ ਸੈੱਟ ਰਹਿਣਾ ਵਾ ਤੇਰੇ ਵਰਗੀ ਨੇ। ਇਹੋ ਜਿਹੀਆਂ ਗੱਲਾਂ ਤੈਨੂੰ ਸੁਣਾਉਂਗੀ ਤੇ ਫੇਰ ਹੀ ਤੈਨੂੰ ਪਤਾ ਲੱਗਣਾ ਵਾ। ਪਾਣੀ ਰੋੜ ਕੇ ਤੇ ਆਪ ਦਫਾ ਹੋਈ ਐ, ਸਿਆਪਾ ਮੇਰੇ ਜੋਗਾ ਹੁਣ ਪਾ ਗਈ ਐ।
ਬੜਾ ਨੂੰਹ ਨੇ ਮੂੰਹ ਬਣਾਇਆ ਸੀ, ਕਿਤੇ ਪੇਕੇ ਤੇ ਨਹੀਂ ਗਈ ਮਿਲਣ ਗਿਲਣ?
ਨਹੀਂ, ਪੇਕਿਓ ਨੇ ਕਿੱਥੇ ਜਾਣਾ, ਉਦਾਂ ਹੀ ਮਾੜੀ ਜੀ ਗੁੱਸੇ ਜੇ ਚ ਹੀ।
ਅੱਛਾ, ਮੈਂ ਤਾਂ ਹੀ ਵੇਖਿਆ ਵੀ ਮੂੰਹ ਬੜਾ ਫੁਲਾਇਆ ਵਾ।
ਤੁਸੀਂ ਕਿੱਧਰ ਆਏ ਜੇ?
ਮੈਂ ਵੀ ਆਈ ਆ, ਕੰਮ ਹੀ ਆਈ ਆ ਤੇਰੇ ਵੱਲ।
ਬਹਿ ਜਾਓ, ਕਿਹੜਾ ਕੰਮ ਆ ਦੱਸ ਦੋ।
ਦੱਸਨੀ ਆ, ਬਹਿ ਜਾ। ਆਉਣ ਨੂੰ ਤੇ ਮੇਰਾ ਜੀ ਨਹੀਂ ਕਰਦਾ ਤੇਰੇ ਘਰ, ਮੇਰਾ ਜੀ ਆਈ ਤੇ ਮੈਂ ਔਖੀ ਹੋ ਗਈ ਆ ਵੀ ਤੇ ਆਪਣੇ ਮੁੰਡੇ ਨੂੰ ਸਮਝਾ ਲੈ।
ਨਹੀਂ, ਮੇਰਾ ਮੁੰਡਾ ਡਾਕੇ ਮਾਰਦਾ ਫਿਰਦਾ ਵਾ, ਕੀ ਮੈਂ ਆਪਣੇ ਮੁੰਡੇ ਨੂੰ ਸਮਝਾ ਲਾਂ?
ਸਾਰਾ ਤੇਰੇ ਮੁੰਡੇ ਨੇ ਮੇਰੇ ਮੁੰਡੇ ਦਾ ਨੁਕਸਾਨ ਕਰਨ ਡਿਆ ਵਾ, ਉਹਨੂੰ ਵਿਗਾੜਨ ਡਿਆ। ਸ਼ਰਾਬ ਪੀਣੋਂ ਚੰਗਾ ਭਲਾ ਹਟਿਆ ਸੀ ਤੇ ਹੁਣ ਫੇਰ ਜਾ ਜਾ ਕੇ ਉਹਦੇ ਲਾਗੇ ਬਹਿੰਦਾ ਵਾ।
ਆਹ ਤੇ ਸਾਰੀ ਝੂਠੀ ਗੱਲ ਵਾ ਨਾ, ਜਿਹਦਾ ਆਪਣਾ ਜੀ ਕਰਦਾ ਹੋਊ ਪੀਣ ਨੂੰ, ਦੂਜਾ ਅਗਲੇ ਦੇ ਮੂੰਹ 'ਚ ਧੱਕੇ ਨਾਲ ਭਲਾ ਸ਼ਰਾਬ ਪਾ ਦਿੰਦਾ ਵਾ? ਉਹਦਾ ਆਪਣਾ ਮਨ ਕਰਦਾ ਹੋਣਾ ਵਾ।
ਮੂੰਹ 'ਚ ਤੇ ਨਹੀਂ ਪਾਉਂਦਾ, ਪਰ ਲੈ ਕੇ ਤੇ ਉਹਨੂੰ ਫਿਰਦਾ ਕਿ ਨਹੀਂ?
ਨੀ ਭੈਣੇ, ਤੇਰੇ ਮੁੰਡੇ ਦਾ ਆਪਣਾ ਜੀ ਕਰਦਾ ਫਿਰਨ ਨੂੰ ਉਹਦੇ ਨਾਲ।
ਉਹਦਾ ਨਹੀਂ ਜੀ ਕਰਦਾ ਫਿਰ ਨੂੰ, ਇਹ ਧੱਕੇ ਨਾ ਕਰਦਾ। ਇਹ ਮੈਂ 20 ਵਾਰੀ ਬੇਇੱਜ਼ਤੀ ਤੇਰੇ ਮੁੰਡੇ ਦੀ ਕੀਤੀ ਹੈ ਵੀ ਸਾਡੇ ਘਰ ਨਾ ਵੜਿਆ ਕਰ, ਪਰ ਇਹ ਫੇਰ ਨਹੀਂ ਮੁੜਦਾ ਵਾ ਹੁਣ ਸਾਡੇ ਘਰੋਂ।
ਤੂੰ ਆਪ ਸਿਆਣੀ ਆ, ਤੂੰ ਮੈਨੂੰ ਇਹ ਦੱਸ ਵੀ ਧੱਕੇ ਨਾਲ ਵੀ ਕਦੀ ਕਿਸੇ ਨੂੰ ਲੈ ਕੇ ਜਾਇਆ ਜਾਂਦਾ ਵਾ?
ਇਹ ਧੱਕੇ ਵਾਲਾ ਹੀ ਕੰਮ ਕਰਨ ਡਿਆ ਈ, ਇਹ ਧੱਕੇ ਨਾਲ ਹੀ ਜਾਣ ਡਿਆ ਵਾ।
ਹਾਂ, ਤੂੰ ਮੈਨੂੰ ਕਹਿ ਧੱਕੇ ਨਾਲ ਮੈਂ ਤੈਨੂੰ ਉੱਥੋਂ ਤੱਕ ਲੈ ਜਾ, ਮੈਨੂੰ ਲੈ ਜਾਏਗੀ ਤੇ ਜਿੰਨਾ ਚਿਰ ਮੇਰੇ ਨਾਲ ਮਰਜ਼ੀ ਹੋਊਗੀ।
ਇਹ ਧੱਕੇ ਨਾਲ ਹੀ ਡਿਆ ਈ, ਉਹਦੇ ਮਗਰ ਜਾਂਦਾ ਈ।
ਨੀ ਚੰਗਾ ਭੈਣਾ, ਆਪਣੇ ਪੁੱਤ ਨੂੰ ਨਾ ਤੂੰ ਕੁਛ ਵੀ ਕਹੀਂ ਤੇ ਮੇਰੇ ਤੇ ਇਲਜ਼ਾਮ ਲਾਇਆ ਕਰ, ਚੰਗਾ?
ਤੇ ਹੈ ਇਲਜ਼ਾਮ ਵਾਲੀ ਗੱਲ ਆ, ਤੈਨੂੰ ਉਦਣ ਹੀ ਪਤਾ ਲੱਗਣਾ ਜਦੋਂ ਤੇਰੇ ਘਰ ਪੁਲਿਸ ਆਈ।
ਮੈਂ ਵੇਖ ਲੂੰਗੀ ਜਿੱਦਣ ਮੇਰੇ ਘਰ ਪੁਲਿਸ ਆਊਗੀ, ਕੀ ਪਤਾ ਮੇਰੇ ਨਾਲੋਂ ਪਹਿਲਾਂ ਤੇਰੇ ਘਰ ਹੀ ਨਹੀਂ ਆ ਜਾਣੀ।
ਨਹੀਂ ਨਹੀਂ, ਮੇਰੇ ਘਰ ਕਿਉਂ ਆ ਜਾਊਗੀ? ਐਵੇਂ ਆ ਜਾਊਗੀ ਜਦੋਂ ਸਾਡੇ ਧੀਆਂ ਪੁੱਤ ਚੰਗੇ ਨੇ ਤੇ।
ਤੇ ਮੇਰਾ ਵੀ ਚੰਗਾ ਵਾ, ਮੇਰਾ ਕਿਹੜੀ ਗੱਲੋਂ ਮਾੜਾ ਅੜੀਏ? ਕੀ ਕਰਨ ਡਿਆ ਵਾ?
ਚੋਰੀਆਂ ਦੇ ਨਾਂ ਇਹਦੇ ਲੱਗਣ ਡਏ ਨੀ।
ਹਾਂ, ਲੱਗਦਾ ਭਾਵੇਂ ਆਪਣੇ ਮੁੰਡੇ ਦਾ ਹੋਵੇ ਤੇ ਨਾ ਮੇਰੇ ਦਾ ਧੱਕੇ ਨਾਲ ਹੀ ਲਾ ਦੇ ਤੂੰ।
ਆ ਤੈਨੂੰ ਲੱਗ ਜਾਏਗਾ ਪਤਾ।
ਕੋਈ ਗੱਲ ਨਹੀਂ, ਮੈਂ ਵੇਖ ਲਾਂਗੀ, ਮੈਂ ਬੈਠੀ ਆ ਨਾ ਇੱਥੇ ਵੇਖਣ ਵਾਲੀ।
ਮੈਂ ਤੇਰੇ ਨਾਲ ਬਹਿਸਣ ਥੋੜਾ ਆਈ ਆ, ਮੈਂ ਤੈਨੂੰ ਲਾਮਾ ਲੈ ਕੇ ਆਈ ਆ ਤੇਰੇ ਘਰ ਵੀ ਆਪਣੇ ਮੁੰਡੇ ਨੂੰ ਸਮਝਾ ਲੈ।
ਆਹੋ ਲਾਮਾ ਉਹ ਤਾਂ ਮੈਨੂੰ ਵੀ ਪਤਾ ਵੀ ਤੂੰ ਲਾਮਾ ਤੇ ਮਿੰਟ ਚੋਂ ਦੀ ਲੈ ਕੇ ਆ ਜਾਣਾ ਹੁੰਦਾ। ਇੰਨੀ ਕੁ ਗੱਲ ਹੋਈ ਨਹੀਂ ਤੇ ਤੂੰ ਲਾਮਾ ਲੈ ਕੇ ਆਈ ਨਹੀਂ ਮੇਰੇ ਕੋਲ।
ਜਰਾ ਮੁੰਡਾ ਹੀ ਤੇਰਾ ਲਾਮਿਆਂ ਵਾਲੇ ਕੰਮ ਕਰਦਾ ਤੇ ਲਾਮਾ ਵੀ ਤੇ ਤੈਨੂੰ ਹੀ ਦੇਣਾ ਹੈ। ਹੋਰ ਤੂੰ ਹੁਣ ਲੋਕਾਂ ਗਵਾਂਢੀਆਂ ਨੂੰ ਦੇਵਾਂ ਜਾ ਕੇ ਲਾਮਾ?
ਨੀ ਭੈਣਾ, ਮਿਹਰਬਾਨੀ ਕਰ, ਤੂੰ ਇਹਦੂ ਗਾਂ ਮੇਰੇ ਘਰ ਲਾਮਾ ਦੇਣ ਨਾ ਆਵੀਂ, ਠੀਕ ਵਾ ਨਾ? ਮੈਂ ਆਪਣੇ ਮੁੰਡੇ ਨੂੰ ਪੁੱਛ ਲੈਨੀ ਆ ਭਲਾ ਵੀ ਤੇਰਾ ਮੁੰਡਾ ਬਦੋ ਬਦੀ ਮੇਰੇ ਮੁੰਡੇ ਨਾਲ ਜਾਂਦਾ ਕਿ ਜਾਂ ਮੇਰਾ ਮੁੰਡਾ ਖੜਦਾ ਉਹਨੂੰ।
ਤੇਰਾ ਮੁੰਡਾ ਹੀ ਖੜਦਾ ਹੀ ਉਹਨੂੰ।
ਆਹੋ, ਜੇ ਐਡੀ ਤੂੰ ਸਿਆਣੀ ਆ ਤਾਂ ਆਪਣਾ ਮੁੰਡਾ ਸੰਭਾਲ ਕੇ ਰੱਖ। ਹਾਂ, ਉਹ ਤਾਂ ਤੇਰੇ ਕੋਲ ਸਾਂਭਿਆ ਨਹੀਂ ਜਾਂਦਾ, ਭੱਜੀ ਤੂੰ ਮੇਰੇ ਵੱਲ ਆ ਜੰਨੀ ਆ।
ਮੇਰਾ ਮੁੰਡਾ ਤਾਂ ਬਥੇਰੀ ਜਾਨ ਖਲਾਸੀ ਕਰਾਉਂਦਾ ਇਹਦੇ ਕੋਲ, ਇਹ ਤਾਂ ਛੱਡਦਾ ਹੀ ਨਹੀਂ ਉਹਨੂੰ। ਇਹ ਤਾਂ ਉਹਦਾ ਪਿੱਛਾ ਨਹੀਂ ਛੱਡਦਾ, ਆਪ ਤੇ ਭਜਾ ਲਿਆ ਵਾ ਤੇ ਉਹਦਾ ਖਰੇ ਹੋਣ ਹੀ ਨਹੀਂ ਦੇਣਾ ਇਹਨੇ।
ਉਹਨੂੰ ਏਦਾਂ ਕਰਿਆ ਕਰ, ਏਦਾਂ ਕਰਿਆ ਕਰ ਵੀ ਉੱਥੇ ਅੰਦਰ ਉਹਨੂੰ ਬੰਨਿਆ ਕਰ, ਚਾਹੇ ਰੱਸੇ ਨਾਲ ਬੰਨ ਲਿਆ ਕਰ।
ਆਹੋ, ਉਹਦਾ ਹੀ ਵਿਆਹ ਕਰਨਾ।
ਮੇਰੇ ਮੁੰਡੇ ਦਾ ਗਾਂਹ ਤੋਂ ਨਾਂ ਨਾ ਲਈ। ਜੇ ਮੁੜ ਕੇ ਉਹ ਤੂੰ ਲਾਮਾ ਲੈ ਕੇ ਆਈ ਨਾ ਤੇ ਵੇਖੀ ਤੇਰਾ ਮੈਂ ਹਾਲ ਕੀ ਕਰਦੀ ਆ। ਗਿੱਠ ਲੰਮੀ ਉਹਦੀ ਆਪਣੀ ਜੀਭ ਲੰਕਦੀ ਰਹਿੰਦੀ ਆ ਸ਼ਰਾਬ ਪੀਣ ਨੂੰ, ਨਾ ਮੇਰੇ ਮੁੰਡੇ ਦਾ ਚੁੱਕ ਕੇ ਲਾ ਦਿੰਦੀ ਆ।
ਅਮਨ, ਅਮਨ।
ਕੌਣ? ਆ ਜਾਓ।
ਹੈਰਾਨ ਕਿਉਂ ਹੋਈ ਜਾਂਦੀ ਆ? ਉਹ ਮੈਂ ਤੇਰੀ ਸਹੇਲੀ ਪ੍ਰੀਤੀ ਆ।
ਹਾਏ ਪ੍ਰੀਤੀ, ਮੈਂ ਤਾਂ ਤੈਨੂੰ ਪਹਿਚਾਨਿਆ ਹੀ ਨਹੀਂ।
ਪਛਾਣਨਾ ਕਿੱਥੋਂ ਸੀ? ਕਿੰਨੇ ਚਿਰਾਂ ਬਾਅਦ ਤੇ ਆਪਾਂ ਮਿਲੀਆਂ ਆ।
ਚਲ ਆ ਜਾ, ਬਹਿ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਹੈ ਨੀ, ਇਹ ਕੌਣ ਵਾ?
ਮੰਮੀ, ਇਹ ਮੇਰੀ ਸਹੇਲੀ ਆ।
ਹੈ, ਅੱਗੇ ਤਾਂ ਕਦੀ ਇਹ ਆਈ ਨੀ ਗੀ।
ਉਹ ਮੰਮੀ, ਅੱਗੇ ਨਹੀਂ ਆਈ ਕਦੀ, ਮੇਰੇ ਨਾਲ ਪੜ੍ਹਦੀ ਰਹੀ ਆ। ਹੁਣ ਇਹਦਾ ਵਿਆਹ ਹੋ ਗਿਆ, ਉਦਾਂ ਹੀ ਮੈਨੂੰ ਮਿਲਣ ਆਈ ਆ।
ਚਲ ਠੀਕ ਆ।
ਮੰਮੀ, ਇਦਾਂ ਕਰਿਓ, ਮੈਂ ਨਾ ਪਾਣੀ ਲੱਗੀ ਆ ਦੇਣ, ਤੇ ਤੁਸੀਂ ਇਦਾਂ ਕਰਿਓ, ਮਗਰੇ ਦੋ ਕੱਪ ਚਾਹ ਰੱਖ ਦਿਓ।
ਚੱਲ ਬਣਾ ਦਿੰਦੇ ਆ।
ਆਹੋ, ਬਣਾ ਦਿਓ ਫਿਰ।
ਹੋਰ ਅਮਨ, ਕਿੱਦਾਂ? ਤੇਰਾ ਭਰਾ ਹੁਣ ਕਿੱਥੇ ਹੁੰਦਾ?
ਹਾਂਜੀ, ਠੀਕ ਆ ਉਹ ਵੀ, ਉਹ ਤੇ ਇਸ ਟਾਈਮ ਬਾਹਰ ਵਾ।
ਅੱਛਾ, ਬਾਹਰ ਚੱਲ ਗਿਆ ਆ?
ਹਾਂਜੀ।
ਚੱਲ ਵਧੀਆ ਫੇਰ।
ਤੁਸੀਂ ਦੱਸੋ ਆਪਣਾ, ਕਿੱਦਾਂ ਚੱਲਦੀ ਜ਼ਿੰਦਗੀ ਹੁਣ?
ਜ਼ਿੰਦਗੀ ਬਸ ਇੱਦਾਂ ਹੀ ਆ, ਮਾੜੀ ਚੰਗੀ ਚੱਲੀ ਜਾਂਦੀ ਆ।
ਕਿਉਂ, ਕੀ ਗੱਲ ਹੋਈ?
ਅਮਨ, ਤੈਨੂੰ ਵੀ ਤੇ ਪਤਾ ਹੀ ਆ ਜਿਹੜੇ ਹਿਸਾਬ ਨਾਲ ਮੈਂ ਵਿਆਹ ਕਰਵਾਇਆ, ਪਰ ਮੈਂ ਨਾ ਗਲਤੀ ਤੇ ਬੜੀ ਵੱਡੀ ਕੀਤੀ ਆ, ਪਰ ਹੁਣ ਮੈਂ ਪਛਤਾਉਣ ਬਹੁਤ ਡਈ ਆ। ਮੇਰੀ ਕੋਈ ਬਾਂਹ ਹੀ ਨਹੀਂ ਫੜਦਾ ਹੈਗਾ। ਮੈਂ ਬੜੀ ਦੁਖੀ ਆਪਣੇ ਘਰੋਂ। ਮੇਰਾ ਘਰ ਵਾਲਾ ਨਾ ਨਾ ਤੇ ਕੋਈ ਕੰਮ ਹੀ ਕਰਦਾ ਆ, ਤੇ ਪਤਾ ਨਹੀਂ ਮੈਨੂੰ ਇਹ ਨਹੀਂ ਸਮਝ ਲੱਗਦੀ, ਉਹਦੇ ਕੋਲ ਥੋੜ੍ਹੇ ਬਹੁਤੇ ਪੈਸੇ ਆਉਂਦੇ ਆ, ਪਰ ਆਉਂਦੇ ਕਿੱਥੋਂ ਆ? ਜੇ ਮੈਂ ਉਹਨੂੰ ਕੋਈ ਘਰ ਦੀ ਚੀਜ਼ ਵੱਲੋਂ ਕਹਿ ਦਿੰਦੀ ਆ, ਗਾੜੀ ਮੇਰੇ ਨਾਲ ਲੜਾਈ ਬਹੁਤ ਕਰਦਾ ਆ। ਤੇ ਮੇਰੀ ਸੱਸ ਹਰ ਵੇਲੇ ਮੇਰਾ ਸਾਥ ਨਹੀਂ ਦਿੰਦੀ, ਉਹਦਾ ਹੀ ਸਾਥ ਦਿੰਦੀ ਆ। ਤੇ ਚਲੋ ਜੇਠ ਜਠਾਣੀ ਚੰਗੇ ਆ, ਉਹ ਮਾੜਾ ਚੰਗਾ ਕਰੀ ਜਾਂਦੇ ਆ, ਪਰ ਇਹ ਆ ਕਿ ਜਦੋਂ ਮੈਂ ਨਵੀਂ ਨਵੀਂ ਗਈ ਸੀ ਨਾ, ਉਦੋਂ ਤੇ ਮੇਰੀ ਜਠਾਣੀ ਵੀ ਮੈਨੂੰ ਚੰਗਾ ਨਹੀਂ ਸੀ ਸਮਝਦੀ, ਪਰ ਹੁਣ ਉਹ ਹਾਲਾਤ ਵੇਖ ਕੇ ਨਾ ਮੇਰਾ ਪੱਖ ਪੂਰਦੀ ਆ। ਤੈਨੂੰ ਪਤਾ ਹੀ ਆ, ਕਿਸੇ ਦੇ ਦਿੱਤਿਆਂ ਕਿੱਥੇ ਪੂਰੀ ਪੈਂਦੀ ਆ, ਜਿੰਨਾ ਤੱਕ ਘਰ ਦਾ ਕੋਈ ਸਾਥ ਨਾ ਦੇਵੇ।
ਚੰਗਾ ਭਲਾ ਤੇ ਤੇਰੇ ਘਰਦਿਆਂ ਨੇ ਤੇਰਾ ਵਿਆਹ ਰੱਖਿਆ ਸੀ, ਪਰ ਤੇਰੀ ਪਤਾ ਨਹੀਂ ਕੀ ਮੱਤ ਤੇ ਪੜਦਾ ਪੈ ਗਿਆ ਵਾ।
ਮੱਤ ਤੇ ਪਰਦਾ ਪਿਆ ਸੀ ਤੇ ਤਾਈਓ ਤੇ ਮੈਂ ਪਛਤਾਉਂਦੀ ਆ। ਹੁਣ ਤੇ ਸੱਚ ਪੁੱਛੇ ਨਾ, ਕਿਸਮਤ ਇੰਨੀ ਮਾੜੀ ਹੋ ਗਈ ਹੈ ਨਾ, ਕਈ ਕਈ ਵਾਰੀ ਤੇ ਜੀ ਕਰਦਾ ਵਾ ਕੁਝ ਖਾ ਕੇ ਮਰ ਜਾ।
ਪ੍ਰੀਤ, ਜਦੋਂ ਤੂੰ ਆਈ ਨਾ, ਮੈਂ ਤੇ ਤੈਨੂੰ ਪਹਿਚਾਨਿਆ ਹੀ ਨਹੀਂ ਆ। ਕੱਪੜੇ ਵੇਖ ਤੇਰੇ, ਉੱਥੇ ਤੂੰ ਕਿੰਨੇ ਸੋਹਣੇ ਕੱਪੜੇ ਪਾਉਂਦੀ ਹੁੰਦੀ ਸੀ ਪਹਿਲਾਂ, ਤੇ ਹੁਣ ਵੇਖ ਕੀ ਹਾਲ ਬਣਾਇਆ ਵਾ। ਸੂਟ ਕੋਈ ਹੋਰ ਪਾਇਆ ਵਾ ਤੇ ਚੁੰਨੀ ਕੋਈ ਹੋਰ ਲਈ ਆ।
ਕੀ ਕਰਾਂ ਅਮਨ?
ਇੰਨੀ ਮੱਤ ਵੱਜ ਗਈ ਆ ਤੇਰੀ।
ਕੁਛ ਨਾ ਪੁੱਛ, ਮੈਂ ਗੱਲਾਂ ਵਿੱਚ ਆ ਕੇ ਇਹਦੇ ਨਾਲ ਆ ਤੇ ਗਈ ਆ, ਪਰ ਸਾਰੀਆਂ ਝੂਠੀਆਂ ਗੱਲਾਂ ਸੀ, ਕਿਸੇ ਗੱਲ ਤੇ ਵੀ ਖਰਾ ਨਹੀਂ ਉਤਰਿਆ। ਮੈਨੂੰ ਤੇ ਸੁਪਨੇ ਏਡੇ ਏਡੇ ਵੱਡੇ ਦਿਖਾਤੇ ਨਾ, ਤੇ ਮੈਂ ਤੇ ਸੋਚਿਆ ਜਿਹੜੀਆਂ ਗੱਲਾਂ ਕਰਨ ਡਿਆ ਸਾਰੀਆਂ ਸੱਚ ਹੀ ਹੋਣੀਆਂ। ਬਾਅਦ ਚੋਂ ਪਤਾ ਲੱਗਾ ਮਗਰੋਂ ਤੋੜੀ ਕੱਖ ਵੀ ਨਹੀਂ।
ਤੇ ਜੇ ਇਦਾਂ ਕਰਦੇ ਆ ਤੇਰੇ ਨਾਲ ਤੇ ਤੂੰ ਤਲਾਕ ਦੇ ਦੇ, ਦਫਾ ਕਰ ਇਹਨਾਂ ਨੂੰ।
ਤਲਾਕ ਤੇ ਮੈਂ ਦੇ ਦਾਂ, ਪਰ ਮੈਂ ਤਲਾਕ ਦੇ ਕੇ ਜਾਵਾਂ ਕਿੱਥੇ? ਕਿੱਥੇ ਰਵਾਂਗੀ?
ਹਾਏ, ਰਹਿਣਾ ਕਿੱਥੇ ਆ? ਆਪਣੇ ਪੇਕੇ, ਹੋਰ ਕਿੱਥੇ ਰਹਿਣਾ ਤੂੰ?
ਅਮਨ, ਤੈਨੂੰ ਤੇ ਚੰਗਾ ਭਲਾ ਪਤਾ ਆ, ਮੈਂ ਕਿਹੜਾ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਾਇਆ ਵਾ। ਮੈਂ ਤੇ ਭੱਜ ਕੇ ਵਿਆਹ ਕਰਵਾਇਆ ਵਾ, ਘਰੋਂ ਭੱਜੀ ਆ। ਹੁਣ ਅਗਲੇ ਮੈਨੂੰ ਮੂੰਹ ਨਹੀਂ ਲਾਉਂਦੇ। ਉਹਨਾਂ ਲਈ ਤੇ ਮੈਂ ਉਸ ਦਿਨ ਦੀ ਮਰ ਗਈ ਜਦੋਂ ਮੈਂ ਘਰੋਂ ਪੈਰ ਪੁੱਟਿਆ।
ਗੱਲ ਤੇ ਤੇਰੀ ਵੀ ਠੀਕ ਆ, ਪਰ ਤੂੰ ਆਪਣੇ ਹਾਲਾਤ ਆਪਣੇ ਘਰਦਿਆਂ ਨੂੰ ਦੱਸ ਹਾਂ, ਕੀ ਪਤਾ ਉਹ ਮੰਨ ਹੀ ਜਾਣ।
ਨਹੀਂ ਅਮਨ, ਮੈਂ ਆਪਣੀ ਇਹ ਹਾਲਾਤ ਨਾ ਆਪਣੇ ਘਰਦਿਆਂ ਨੂੰ ਨਹੀਂ ਦੱਸਣਾ ਚਾਹੁੰਦੀ, ਕਿਉਂਕਿ ਇਹ ਜਿਹੜੀ ਨਰਕ ਭਰੀ ਜ਼ਿੰਦਗੀ ਮੈਂ ਆਪ ਹੀ ਚੁਣੀ ਆ ਤੇ ਆਪ ਹੀ ਆਪਣੇ ਤੇ ਭੁਗਤਣਾ ਚਾਹੁੰਦੀ ਆ। ਬਸ ਇਹ ਆ ਕਿ ਮੇਰਾ ਨਾ ਆਪਣੀ ਮੰਮੀ ਨੂੰ ਮਿਲਣ ਨੂੰ ਬਹੁਤ ਜੀਅ ਕਰਦਾ ਵਾ। ਮੈਂ ਕਿਸੇ ਨਾ ਕਿਸੇ ਤਰੀਕੇ ਚਾਹੁੰਦੀ ਆ ਕਿ ਮੈਂ ਆਪਣੀ ਮਾਂ ਨੂੰ ਮਿਲਾਂ। ਜੇ ਮੈਂ ਫੋਨ ਲਾਉਂਦੀ ਆ ਤੇ ਬਲੋਕ ਲਿਸਟ 'ਚ ਪਾ ਦਿੰਦੇ ਆ, ਮੇਰੀ ਗੱਲ ਨਹੀਂ ਹੁੰਦੀ ਉਹਨਾਂ ਦੇ ਨਾਲ। ਤੇ ਵੇਖ ਲਾ ਅਮਨ, ਤੂੰ ਮੇਰੀ ਸਹੇਲੀ ਨਹੀਂ ਆ, ਤੂੰ ਤੇ ਮੇਰੀ ਭੈਣ ਆ, ਤੂੰ ਮੇਰਾ ਇਹ ਕੰਮ ਕਰ ਸਕਦੀ ਆ। ਹੈਂ, ਵੇਲਾ ਮਨਾ ਨਾ ਕਰੀ, ਮੈਂ ਬੜੀ ਆਸ ਨਾਲ ਤੇਰੇ ਕੋਲ ਆਈ ਆ।
ਚੱਲ ਕੋਈ ਨਹੀਂ ਪ੍ਰੀਤ, ਤੂੰ ਰੋ ਨਾ, ਮੈਨੂੰ ਤੇਰੇ ਵੱਲ ਵੇਖ ਕੇ ਨਾ ਬੜਾ ਹੀ ਤਰਸ ਆਉਣ ਡਿਆ ਵਾ। ਕੋਈ ਨਹੀਂ, ਮੈਂ ਤੇਰੀ ਮੰਮੀ ਨੂੰ ਨਾ ਤੇਰਾ ਸੁਨਾਹ ਜ਼ਰੂਰ ਦੇ ਦੂੰਗੀ।
ਮੇਰਾ ਸੁਨੇਹਾ ਇਹ ਦੇਣਾ ਵਾ ਕਿ ਉਹ ਤੁਹਾਨੂੰ ਮਿਲਣਾ ਚਾਹੁੰਦੀ ਆ, ਪਰ ਇੱਕ ਕੰਮ ਜ਼ਰੂਰ ਕਰੀ, ਮੇਰੇ ਭਰਾ ਤੇ ਭਾਬੀ ਨੂੰ ਨਾ ਪਤਾ ਲੱਗੇ। ਉਹਨਾਂ ਨੂੰ ਇਹ ਕਹੀਂ ਕਿ ਤੁਸੀਂ ਜਿੱਥੇ ਵੀ ਮੈਨੂੰ ਮਿਲਣਾ ਨਾ, ਇਕੱਲੇ ਆਇਓ, ਕਿਤੇ ਉਹ ਨਾ ਨਾਲ ਆਉਣ ਹੈਂ।
ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਤੂੰ ਜਿੱਦਾਂ ਕਿਹਾ ਨਾ ਮੈਂ ਇੱਦਾਂ ਹੀ ਦੱਸੂੰਗੀ ਆਂਟੀ ਨੂੰ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣ, ਹਾਂ ਨਾ ਗੱਲ ਕਹਿ ਦੀ ਕਿ ਪ੍ਰੀਤ ਜਿੱਦਾਂ ਮਤਲਬ ਕਿ ਮੇਰੇ ਹਾਲਾਤ ਕੁਛ ਨਹੀਂ ਦੱਸਣਾ, ਸਿਰਫ ਤੂੰ ਇਹੀਓ ਕਹਿਣਾ ਕਿ ਉਹ ਤੁਹਾਨੂੰ ਮਿਲਣਾ ਚਾਹੁੰਦੀ ਹੈ।
ਉਤੋਂ ਤਕਾਲਾਂ ਪੈਂਦੀਆਂ ਜਾਣ ਡੀਆਂ ਈ, ਸਗਾਤ ਅਜੇ ਤੱਕ ਨਹੀਂ ਆਈ, ਪਤਾ ਨਹੀਂ ਕਿੱਧਰ ਗਈ, ਉੱਜੜੀ ਹੋਣੀ ਓ। ਉਤੋਂ ਮੁੰਡਾ ਵੀ ਆਉਣ ਵਾਲਾ, ਉਹ ਭਾਵੇਂ ਆ ਕੇ ਮੇਰੇ ਦੁਆਲੇ ਹੋ ਜੇ।
ਜੇ ਕਿਤੇ ਤੂੰ ਮੇਰੇ ਹਾਲਾਤ ਦੱਸ ਦਿੱਤੇ ਨਾ, ਮੇਰੀ ਮਾਂ ਨੇ ਤੇ ਜਿੰਦੀ ਨੇ ਮਰ ਜਾਣਾ ਆ। ਬਸ ਇੰਨਾ ਕੁ ਕੰਮ ਕਰੀ ਕਿ ਉਹ ਇਕੱਲੇ ਹੀ ਆਉਣ, ਤੇ ਮੈਂ ਨਾ ਤੈਨੂੰ ਆਪਣੀ ਜਠਾਣੀ ਦਾ ਨੰਬਰ ਦੇ ਦਿੰਦੀ ਹਾਂ, ਜਦੋਂ ਵੀ ਤੇਰੀ ਉਹਨਾਂ ਨਾਲ ਗੱਲਬਾਤ ਹੋਊਗੀ ਤੇ ਮੈਨੂੰ ਤੂੰ ਫੋਨ 'ਤੇ ਦੱਸ ਦੇਈਂ ਕਿੱਥੇ ਮਿਲਣਾ, ਕਦੋਂ ਮਿਲਣਾ, ਮੈਂ ਆਪੇ ਉੱਥੇ ਆ ਜਾਵਾਂਗੀ।
ਚੱਲ ਠੀਕ ਆ, ਫਿਰ ਮੈਂ ਇੱਦਾਂ ਹੀ ਕਹਿ ਦੂੰਗੀ ਆਂਟੀ ਨੂੰ, ਪਰ ਤੂੰ ਇੱਦਾਂ ਨਾ ਕਰ, ਮੇਰੇ ਕੋਲ ਨਾ ਤੇਰੀ ਹਾਲਤ ਵੇਖੀ ਨਹੀਂ ਜਾਂਦੀ।
ਅਮਨ, ਸੱਚ ਪੁੱਛੇ ਨਾ, ਅੱਜ ਤੇਰੇ ਨਾਲ ਗੱਲਾਂ ਕਰਕੇ ਨਾ ਮਨ ਹੌਲਾ ਕਰ ਲਿਆ, ਨਹੀਂ ਤੇ ਮੈਂ ਬੜੀ ਦੁਖੀ ਸੀ। ਮੈਨੂੰ ਸਮਝ ਹੀ ਨਹੀਂ ਲੱਗਦੀ ਕਿ ਮੈਂ ਕਿਹਦੇ ਨਾਲ ਕਿਹੜੀਆਂ ਗੱਲਾਂ ਕਰਾਂ। ਬੜੀ ਔਖੀ ਹੋਈ ਪਈ ਆ ਜਾਨ ਹੁਣ ਤੇ।
ਇੱਦਾਂ ਕਰ, ਤੂੰ ਪਾਣੀ ਪੀ, ਫੜ ਪਾਣੀ ਤੇ ਪੀ, ਪੀ ਫੜ ਪਾਣੀ ਮੇਰੀ ਭੈਣ। ਚੱਲ ਪ੍ਰੀਤੀ ਚੁੱਪ ਕਰ, ਹੁਣ ਮੰਮੀ ਨੇ ਆਉਣਾ ਈ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਆ ਲਓ ਪੀਓ ਚਾਹ।
ਪ੍ਰੀਤ, ਪਾਣੀ ਲੈ ਕੇ ਆ।
ਵੀ ਉਹ ਹੈ ਨੀ ਗੀ ਇੱਥੇ, ਆ ਜਾ ਰਸੋਈ 'ਚ ਤੇ ਪਾਣੀ ਪੀ ਲਾ ਆਪੇ ਹੀ, ਮੈਂ ਆਟਾ ਗੁੰਨਣ ਡਈ।
ਹੈ ਨੀ ਗੀ ਇੱਥੇ?
ਆਹੋ, ਗਈ ਹੈ ਕਿਤੇ ਜਰਾ ਕੁ।
ਕਿੱਥੇ ਗਈ ਆ?
ਕੀ ਪਤਾ, ਮੈਨੂੰ ਤਾਂ ਕਹਿਣ ਡਈ ਮੈਂ ਹਰਚੋਵਾਲ ਜਾਣਾ ਆ, ਤੇ ਅਜੇ ਤੱਕ ਆਈ ਨਹੀਂ।
ਨਹੀਂ ਮਾਤਾ, ਤੇਰਾ ਦਿਮਾਗ ਸਹੀ ਆ? ਉਹਨੂੰ ਮੈਂ ਘਰ ਛੱਡ ਕੇ ਜਾਣਾ, ਤੂੰ ਉਹਦੀ ਰਾਖੀ ਨਹੀਂ ਰੱਖ ਸਕਦੀ? ਹਰਚੋਵਾਲ ਕੀ ਕਰਨ ਗਈ ਆ ਉਹ?
ਮੈਨੂੰ ਹੁਣ ਕੀ ਪਤਾ, ਮੈਨੂੰ ਕਹਿੰਦੀ ਮੈਂ ਜਾਣਾ ਵਾ, ਮੈਨੂੰ 100 ਰੁਪਈਆ ਦੇ, ਤੇ ਮੈਂ ਦੇਤਾ 100 ਰੁਪਈਆ। ਮੈਂ ਤੇ ਉਦਾਂ ਕਹਿੰਦੀ ਸੀ ਵੀ ਨਾ ਜਾ ਤੂੰ, ਤੂੰ ਆਂਦੀ ਮੈਂ ਜ਼ਰੂਰੀ ਜਾਣਾ ਵਾ।
ਉਹਨੂੰ ਤਾਂ ਚੱਲ ਆ ਲੈਣ ਦੇ, ਉਹਨੂੰ ਤਾਂ ਮੈਂ ਬਾਅਦ ਚ ਪੁੱਛਦਾ ਆ। ਤੂੰ ਮਾਤਾ ਕਿਹੜੀ ਗੱਲ ਉਹਨੂੰ 100 ਰੁਪਈਆ ਦੇਤਾ ਹੈ? ਉਦਾਂ ਤਾਂ ਕਹਿੰਦੀ ਮੇਰੇ ਕੋਲ ਪੈਸੇ ਨਹੀਂ ਹੁੰਦੇ, ਉਹਨੂੰ ਕਿੱਥੋਂ ਦੇਤਾ 100?
ਵੇ ਉਹ ਆਂਦੀ ਮੈਨੂੰ ਕਿਰਾਏ ਜੋਗੇ ਪੈਸੇ ਦੇ ਦੇ, ਤੇ ਮੈਂ ਫਿਰ ਦੇ ਹੜਿਆ, 100 ਰੁਪਈਆ ਵੀ ਜ਼ਿਆਦਾ ਸੀ ਉਹਨੂੰ।
ਨਹੀਂ, ਗਈ ਕੀ ਕਰਨ ਵਾ? ਕੁਛ ਤੇ ਦੱਸ ਕੇ ਗਈ ਹੋਊਗੀ, ਕਿਹੜੇ ਢੱਠੇ ਖੂਹ ਚ ਪੈਣ ਚੱਲੀ ਆ?
ਕਹਿੰਦੀ ਮੈਂ ਕੰਮ ਕੋਈ ਲੱਭਣਾ ਵਾ।
ਆ ਲੈਣ ਦੇ ਇਹਨੂੰ, ਇਹਦਾ ਮੈਂ ਕੰਮ ਲੱਭਾਉਣਾ ਵਾ। ਕੰਮ ਲੱਭਣਾ ਵਾ ਇਹਨੇ ਜਿਹੜਾ ਡੀਸੀ ਲੱਗ ਜਾਣਾ ਵਾ।
ਮੈਂ ਤੇ ਬਥੇਰਾ ਕਿਹਾ ਸੀ ਵੀ ਵਿੱਕੀ ਕੰਮ ਹੁਣ ਕਰਦਾ ਹੀ ਆ, ਪਰ ਉਹ ਮੰਨੀ ਨੀ ਗੀ।
ਕੋਈ ਗੱਲ ਨਹੀਂ, ਆ ਲੈਣ ਦੇ, ਵੇਖੀ ਫਿਰ ਮੈਂ ਇਹਨੂੰ ਕਿੱਦਾਂ ਮਨਾਉਣਾ ਹੀ ਓ। ਜਦੋਂ ਮੈਂ ਇੱਥੇ ਲਟਾਇਆ ਨਾ ਇਹਨੂੰ, ਫੇਰ ਮੰਨਣਾ ਇਹਨੇ।
ਮੈਂ ਚੁੱਪ ਕਰ ਜਾ, ਲੜਾਈ ਨਾ ਉਹਦੇ ਨਾਲ ਕਰੀ ਆਉਂਦੀ ਆ ਤੇ।
ਲੜਾਈ ਨਾ ਕਰੀ, ਆ ਵੇਲਾ ਵੇਖ ਪਹਿਲਾਂ ਕਿਹੜਾ ਹੋਣ ਡਿਆ ਵਾ।
ਤੇ ਹੋ ਗਿਆ ਉਹ ਵੇਲਾ ਕਵੇਲਾ, ਨਾ ਕੋਈ ਚੀਜ਼ ਮਿਲੀ ਹੋਣੀ ਉਹਨੂੰ। ਹੁਣ ਕਹੀ ਨਾ ਉਹਨੂੰ ਕੋਈ ਵੀ ਭਰਾਵਾ, ਰੱਬ ਦਾ ਵਾਸਤਾ, ਲੜਾਈ ਨਾ ਕਰੀ ਉਹਦੇ ਨਾਲ।
ਕਸੂਰ ਤਾਂ ਮਾਤਾ ਉਹਦਾ ਸਾਰਾ ਤੇਰਾ ਵਾ, ਜਿਹੜਾ ਤੂੰ ਉਹਨੂੰ ਜਾਣ ਦਿੱਤਾ ਵਾ।
ਚੰਗਾ ਭਰਾਵਾ, ਮੇਰਾ ਕਸੂਰ ਵਾ ਤੇ ਆ।
ਕੋਈ ਨਹੀਂ, ਹੁਣੇ ਜਾਣਾ ਨਾ ਮੈਂ ਵੇਖ ਕੇ ਉਹਨਾਂ ਵਾ ਨਾ ਭਲਾ ਕਿੱਥੇ ਗਈ ਆ ਇਹ।
ਵੇਖ ਆਪਾਂ ਤਮਾਸ਼ਾ ਨਾ ਲਾ ਦੀ। ਹਾਂ, ਬਿਵਤਾ ਤਾਂ ਉਤਰੀ ਮੇਰੇ ਭਾ ਦੀ ਆ, ਜੇ ਉਹਨੂੰ ਹੁਣ ਕੁਛ ਕਹੂਗਾ ਤੇ ਮੈਂ ਕੀ ਕਰੂੰਗੀ ਦੱਸ? ਸਿਆਪਾ ਹੀ ਆ ਨਾ ਮੇਰੇ ਜੋਗਾ, ਕੋਈ ਨਾ ਕੋਈ ਨਵਾਂ ਹੀ ਤਿਆਰ ਹੋ ਜਾਂਦਾ ਵਾ। ਐਡੀ ਸਗਾਤ ਅੰਤਰੀ ਆ ਵੀ ਜੇ ਤੂੰ ਗਈ ਆ ਤੇ ਤੂੰ ਟਾਈਮ ਨਾ ਆ ਜਾ। ਖੱਲੜੀ 'ਚ ਡਰ ਗਮ ਹੈ ਹੀ ਨਹੀਂਗਾ, ਤੇ ਜੇ ਡਰ ਹੁੰਦਾ ਤਾਂ ਉਹ ਨੋਂਦੀ ਨਾ ਘਰ।